ਖੇਤੀਬਾੜੀ ਮੰਤਰੀ Shivraj Chouhan ਦੇ ਇੱਕ ਬਿਆਨ ਦੀ। ਉਹਨਾਂ ਵੱਲੋਂ ਕਿਹਾ ਗਿਆ ਜਿਹੜੀ ਟ੍ਰੇਡ ਡੀਲ ਹੋਈ ਆ ਅਮਰੀਕਾ ਤੇ ਇੰਡੀਆ ਵਿਚਾਲੇ, ਉਹਦੇ ਵਿੱਚ ਕਿਸਾਨਾਂ ਤੇ ਡੇਅਰੀ ਕਿਸਾਨਾਂ ਨੂੰ ਕੋਈ ਖਤਰਾ ਨਹੀਂ ਹੈ। ਤੇ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਦਾ ਹਿੱਤ ਸਭ ਤੋਂ ਪਹਿਲਾਂ ਵੇਖਿਆ ਗਿਆ ਹੈ, ਕਿਉਂਕਿ ਇਸ ਪੂਰੇ ਮਸਲੇ ਦੇ ਵਿੱਚ ਜਦੋਂ ਦੀ ਟ੍ਰੇਡ ਡੀਲ ਸਾਈਨ ਹੋਈ ਹੈ, ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਨੇ, ਪੂਰਾ ਕਹਿ ਸਕਦੇ ਕਿ ਸਿਆਸੀ ਸਰਗਰਮੀਆਂ ਹੋ ਰਹੀਆਂ ਨੇ ਤੇ ਉਹਦੇ ਵਿਚਕਾਰ ਹੁਣ ਕੇਂਦਰੀ ਖੇਤੀਬਾੜੀ ਮੰਤਰੀ ਦਾ ਬਿਆਨ ਸਾਹਮਣੇ ਆਉਂਦਾ ਹੈ ਕਿ ਇਸ ਇਹਦੇ ਵਿੱਚ ਕਿਸੇ ਵੀ ਤਰੀਕੇ ਦਾ ਟ੍ਰੇਡ ਡੀਲ ਦੇ ਨਾਲ ਕਿਸਾਨਾਂ ਤੇ ਡੇਅਰੀ ਕਿਸਾਨਾਂ ਨੂੰ ਖਤਰਾ ਨਹੀਂ ਹੈ। ਕਿਸਾਨਾਂ ਵੱਲੋਂ ਇਹੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਸੀ ਕਿ ਜੇਕਰ ਕਿਸਾਨੀ ਦੇ ਵਿੱਚ ਰੱਖੀ ਗਈ ਹੈ ਤੇ ਅਮਰੀਕਾ ਦੇ ਵਿੱਚ ਵਿੱਚੋਂ ਸਸਤਾ ਸਮਾਨ ਆਏਗਾ ਤੇ ਭਾਰਤੀ ਕਿਸਾਨ ਦਾ ਕੋਈ ਸਮਾਨ ਨਹੀਂ ਲਏਗਾ, ਕਿਸਾਨ ਮਾਰੂ ਇਹ ਬਿੱਲ ਇਹ ਇਹ ਜਿਹੜਾ ਟ੍ਰੇਡ ਹੈ ਇਹ ਹੋਣ ਜਾ ਰਿਹਾ। ਤੇ ਇਹਨੂੰ ਲੈ ਕੇ ਹੁਣ ਕੇਂਦਰੀ ਖੇਤੀਬਾੜੀ ਮੰਤਰੀ Shivraj Singh Chouhan ਦਾ ਬਿਆਨ ਆਇਆ ਕਿ ਟ੍ਰੇਡ ਡੀਲ ਦੇ ਨਾਲ ਕਿਸਾਨਾਂ ਤੇ ਡੇਅਰੀ ਕਿਸਾਨਾਂ ਨੂੰ ਕੋਈ ਖਤਰਾ ਨਹੀਂ ਹੈ। ਹਾਲਾਂਕਿ ਇਹਦੇ ਵਿੱਚ ਕਈ ਆਗੂ ਕਹਿ ਰਹੇ ਨੇ ਕਿ ਇੱਕ ਸਪਸ਼ਟੀਕਰਨ ਭਾਰਤ ਸਰਕਾਰ ਵੱਲੋਂ ਲਿਖਤੀ ਰੂਪ ਚ ਆਵੇ ਕਿ ਕਿਸਾਨੀ ਤੇ ਡੇਅਰੀ ਇਹਦੇ ਵਿੱਚੋਂ ਬਾਹਰ ਰੱਖੀ ਗਈ ਹੈ, ਪਰ ਫਿਲਹਾਲ ਖੇਤੀਬਾੜੀ ਮੰਤਰੀ ਦਾ ਬਿਆਨ ਵੱਡਾ ਆਇਆ ਕਿ ਇਹਦੇ ਵਿੱਚੋਂ ਕੋਈ ਵੀ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਦਾ ਖਤਰਾ ਨਹੀਂ ਹੈ। ਤੇ
डेयरी को क्या इससे कोई खतरा है?
हम विवाद नहीं, संतुलित संवाद में। मैं आज प्रधानमंत्री जी को हृदय से धन्यवाद देता हूं। उन्होंने कहा था किसान हित सर्वोपरि है हमारे लिए, किसानों के हितों को पूरी तरह से संरक्षित किया गया है, किसान हित पूरी तरह सुरक्षित। कांग्रेस और अपोजिशन कुंठित है, अंधा विरोध कर रहे हैं, झूठ की मशीन बन गए हैं, वो अफवाहों के बाजार हैं। किसानों की पूरी चिंता करते हुए देश के हित में ये डील की गई है। आज प्रधानमंत्री जी को हृदय से धन्यवाद देता हूं। उन्होंने कहा था किसान हित सर्वोपरि है हमारे लिए, किसानों के हितों को पूरी तरह से संरक्षित किया गया है, किसान हित पूरी तरह सुरक्षित। हमारे मुख्य अनाज, फल, मुख्य जितनी हमारी फसलें हैं, हमारे मिलेट्स सब सुरक्षित है, डेयरी उत्पाद सुरक्षित है। कांग्रेस और अपोजिशन कुंठित है, मानसिक रूप से परेशान है, मैदान में मुकाबला नहीं कर सकते।
एक के बाद एक हार ने उनको हताशा, निराशा और कुंठा से भर दिया है और इसलिए अंधा विरोध कर रहे हैं। झूठ की मशीन बन गए हैं वो, अफवाहों के बाजार हैं और इसलिए वो अफवाहें फैला के अराजकता का वातावरण निर्मित करना चाहते हैं। लेकिन किसान हित पूरी तरह सुरक्षित। उल्टे मैं ये कहता हूं कि हम चावल निर्यात करते हैं। आपको पता है कि हमारा चावल यूएस में भी कितना जाता है, तिरसठ हजार करोड़ का चावल हमने निर्यात किया था। हमारे निर्यात को बल मिलेगा टैरिफ घटने से। हमारा चावल, मसाले, इवन टेक्सटाइल, जब टेक्सटाइल का एक्सपोर्ट बढ़ेगा तो कपास के किसानों को फायदा होगा। ये सब।
ਹੁਣ ਕੇਂਦਰੀ ਖੇਤੀਬਾੜੀ ਮੰਤਰੀ ਕਹਿ ਰਹੇ ਨੇ ਕਿ ਕੋਈ ਵੀ ਫਰਕ ਨਹੀਂ ਪਏਗਾ ਕਿਸਾਨੀ ਤੇ ਡੇਅਰੀ ਤੇ, ਤੇ ਜਿਹੜਾ ਇੰਪੋਰਟ ਹੈ, ਐਕਸਪੋਰਟ ਹੈ ਚਾਵਲ ਦਾ, ਉਹ ਹੋਰ ਵਧੇਗਾ। ਮਨਜੀਤ ਰਾਏ ਕਿਸਾਨ ਆਗੂ ਸਾਡੇ ਨਾਲ ਜੁੜ ਜੁੜ ਚੁੱਕੇ ਨੇ। ਰਾਏ ਸਾਹਿਬ, ਤੁਸੀਂ ਕਹਿ ਰਹੇ ਨੇ ਕਿ ਕਿਸਾਨ ਮਾਰੂ ਹੈ, Shivraj Singh Chouhan ਕਹਿ ਰਹੇ ਨੇ ਕਿ ਕੋਈ ਫਰਕ ਨਹੀਂ ਪਏਗਾ, ਬਲਕਿ ਐਕਸਪੋਰਟ ਦੇ ਵਿੱਚ ਰਾਹੀਂ ਸਾਡਾ ਚੌਲ ਜਿਹੜਾ ਉਹ ਬਾਹਰ ਜਾਏਗਾ,
ਉਹ ਜਿਹੜਾ Shivraj Chouhan ਜੀ ਦਾ ਬਿਆਨ ਹੈ, ਉਹ ਤੇ ਹਮੇਸ਼ਾ ਸੱਤਾਧਾਰੀ ਜਿਹੜੀ ਐਗਰੀਮੈਂਟ ਕਰ ਰਹੀ ਹੈ ਪਾਰਟੀ ਜਾਂ ਸਰਕਾਰ, ਉਹ ਤਾਂ ਕਹੇਗੀ, ਉਹਦੇ ਫਾਇਦੇ ਗਿਣਾਏਗੀ। ਪਰ ਇਹ ਕਲੀਅਰ ਕਰਨ ਭਈ ਜਿਹੜਾ ਝੋਨਾ, ਚਾਵਲ ਜਾਂ ਕਣਕ, ਇਹ ਉਹ ਅਮਰੀਕਾ ਇੱਧਰ ਐਕਸਪੋਰਟ ਕਰੇਗਾ ਸਾਨੂੰ ਇੱਧਰ, ਜਾਂ ਆਪਣਾ ਐਕਸਪੋਰਟ ਉੱਧਰ ਜਾਏਗਾ, ਤੇ ਫਿਰ ਉਹ ਤੇ ਕੀ ਟੈਕਸ ਹੋਏਗਾ, ਨਹੀਂ ਹੋਏਗਾ, ਇਹ ਕਲੀਅਰ ਕਰਨ, ਫਿਰ ਪਤਾ ਲੱਗ ਜਾਊਗਾ ਜੀ। ਕਿਉਂਕਿ ਜੇਕਰ ਅਮਰੀਕਾ ਇੱਧਰ ਐਕਸਪੋਰਟ ਕਰਦਾ ਹੈ, ਅਮਰੀਕਾ ਦੇ ਵਿੱਚ ਬਹੁਤ ਵੱਡੀ ਸਬਸਿਡੀ ਦਿੱਤੀ ਜਾਂਦੀ ਹੈ, ਜਿਹੜੀ ਕਿ ਪੰਜ ਗੁਣਾ ਇੰਡੀਆ ਨਾਲੋਂ ਵੱਧ ਹੈ, ਕਿਉਂਕਿ ਉਹਦੇ ਦੋ ਸੌ ਚਾਲੀ ਬਿਲੀਅਨ ਜਿਹੜੀ ਯੂ ਐਸ ਡਾਲਰ ਦੀ ਜਿਹੜੀ ਸਬਸਿਡੀ ਦਿੱਤੀ ਜਾਂਦੀ ਆ, ਤੇ ਇੰਡੀਆ ਦੇ ਵਿੱਚ ਟੋਟਲ ਸੰਤਾਲੀ ਬਿਲੀਅਨ ਯੂ ਐਸ ਡਾਲਰ ਹੁੰਦੀ ਹੈ। ਇਹਦਾ ਮਤਲਬ ਪੰਜ ਗੁਣਾ ਵੱਧ ਸਬਸਿਡੀ ਅਮਰੀਕਾ ਦੇ ਰਿਹਾ ਆਪਣੇ ਕਿਸਾਨਾਂ ਨੂੰ। ਤੇ ਫਿਰ ਉਹਨਾਂ ਦੀ ਜਿਣਸ ਜਿਹੜੀ ਹੈ, ਉਹ ਇੱਥੇ ਇੰਡੀਆ 'ਚ ਆ ਕੇ ਜਦੋਂ ਵਿਕੇਗੀ, ਜ਼ੀਰੋ ਟੈਕਸ ਉੱਤੇ ਜਿਹੜਾ ਟੈਕਸ ਇਹਨਾਂ ਨੇ ਕਰਤਾ, ਤੇ ਉਹ ਤੁਸੀਂ ਦੇਖੋ ਨਾ, ਤੇ ਸਾਡਾ ਉਧਰ ਜਾਊਗਾ ਅਠਾਰਾਂ ਪਰਸੈਂਟ 'ਚ, ਫਿਰ ਕਿਵੇਂ ਫਾਇਦਾ ਹੋਏਗਾ? ਇਹ ਤਾਂ ਇਹ ਕਹਿਣ ਕਲੀਅਰ। ਅਸੀਂ ਇਹ ਚਾਹੁੰਦੇ ਆ ਵੀ ਇਹ ਚੋਂ ਐਗਰੀਕਲਚਰ ਸੈਕਟਰ ਨੂੰ ਬਾਹਰ ਰੱਖਿਆ ਗਿਆ, ਖੇਤੀ ਕਿੱਤੇ ਨੂੰ ਬਾਹਰ ਰੱਖਿਆ ਗਿਆ, ਇਹ ਗੱਲ ਦੀ ਇਹ ਬਿਲਕੁਲ ਬਾਹਰ ਰੱਖਿਆ ਜਾਵੇ।
ਬਾਹਰ ਰੱਖਿਆ ਜਾਏ। ਬਿਲਕੁਲ ਮਨਜੀਤ ਰਾਏ ਜੀ, ਬਣੇ ਰਹੋ ਸਾਡੇ ਨਾਲ, ਕਿਉਂਕਿ ਸਾਡੇ ਨਾਲ ਭਾਜਪਾ ਦੇ ਆਗੂ ਵੀ ਪ੍ਰੀਤਪਾਲ ਸਿੰਘ ਡੱਲੇਵਾਲ ਬੱਲੇਵਾਲ ਜਿਹੜੇ ਨੇ ਜੁੜੇ ਹੋਏ ਨੇ। ਬੱਲੇਵਾਲ ਸਾਹਿਬ, ਕਿਉਂਕਿ Shivraj Singh Chouhan ਕਹਿ ਰਹੇ ਨੇ ਕਿ ਖੇਤੀਬਾੜੀ ਤੇ ਕੋਈ ਫਰਕ ਨਹੀਂ ਪਏਗਾ, ਕਿਸਾਨ ਆਗੂ ਮਨਜੀਤ ਰਾਏ ਕਹਿ ਰਹੇ ਨੇ ਕਿ ਸਾਨੂੰ ਸਪਸ਼ਟ ਕਰੋ ਕਿ ਜ਼ੀਰੋ ਪਰਸੈਂਟ ਨਹੀਂ ਲਓਗੇ ਤੁਸੀਂ ਜਿਹੜਾ ਦਰਾਮਦ ਹੋਏਗੀ, ਇੰਪੋਰਟ ਹੋਏਗਾ।
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਕੱਲ ਅਸੀਂ ਇਸ ਦੇ ਉੱਪਰ ਪੀਸੀ ਵੀ ਕੀਤੀ ਸੀਗੀ। ਜਿਹੜੀ ਆਮ ਆਦਮੀ ਪਾਰਟੀ ਹੈਗੀ ਆ ਤੇ ਪੰਜਾਬ ਦੀ ਸਰਕਾਰ ਆ, ਲੋਕਾਂ ਨੂੰ ਗੁੰਮਰਾਹ ਕਰਨ ਉੱਪਰ ਲੱਗੀ ਹੋਈ ਆ, ਖਾਸ ਕਰਕੇ ਸਾਡੇ ਕਿਸਾਨ ਭਾਈਚਾਰੇ ਦੇ ਲੋਕਾਂ ਨੂੰ। ਹੁਣ ਬੇਨਤੀ ਇਹ ਹੈ ਕਿ ਜਦੋਂ ਦੇਸ਼ ਦੇ ਮੰਤਰੀ ਨੇ ਪਿਊਸ਼ ਗੋਇਲ, ਉਹਨਾਂ ਨੇ ਸੰਸਦ ਦੇ ਵਿੱਚ ਵੀ ਕਹਿਤਾ, ਹੁਣ Shivraj Chouhan ਜੀ ਨੇ ਵੀ ਕਹਿਤਾ, ਪੰਜਾਬ ਬੀਜੇਪੀ ਵੱਲੋਂ ਅਸੀਂ ਵੀ ਕੱਲ ਇਸ ਗੱਲ ਦਾ ਭਰੋਸਾ ਦਵਾਇਆ ਕਿ ਹਜੇ ਤੱਕ ਤਾਂ ਕੋਈ ਐਗਰੀਮੈਂਟ ਤੇ ਡੀਲ ਤੇ ਸਾਈਨ ਹੀ ਨਹੀਂ ਹੋਏ, ਤੇ ਆਪਾਂ ਗੁੰਮਰਾਹ ਕਿਉਂ ਹੋ ਰਹੇ ਹਾਂ? ਦੂਸਰੀ ਗੱਲ ਬੜੀ ਸਪਸ਼ਟਤਾ ਨਾਲ ਪਿਊਸ਼ ਗੋਇਲ ਜੀ ਨੇ ਵੀ ਕੀਤੀ ਹੈ, ਸ਼ਿਵਰਾਜ ਜੀ ਨੇ ਵੀ ਕਹੀ ਹੈ ਕਿ ਐਗਰੀਕਲਚਰ ਸੈਕਟਰ ਤੇ ਡੈਰੀ ਸੈਕਟਰ ਉਸ ਨੂੰ ਇਸ ਡੀਲ ਦੇ ਵਿੱਚੋਂ ਸੁਰੱਖਿਅਤ ਕੀਤਾ ਗਿਆ, ਉਸ ਦੀ ਹਜੇ ਕੋਈ ਐਸੀ ਗੱਲ ਨਹੀਂ ਹੋ ਰਹੀ। ਇੱਕ ਪਾਸੇ ਤਾਂ ਸਾਡੇ ਕਿਸਾਨ ਨੂੰ ਬੈਨੀਫਿਟ ਹੋ ਰਿਹਾ ਵਾ ਜੀ, ਜਦੋਂ ਇੱਥੋਂ ਟ੍ਰੇਡ ਡੀਲ ਖੁੱਲੂਗੀ, ਸਾਡੀ ਜਿਹੜੀ ਬਾਸਮਤੀ ਵਗੈਰਾ ਜਾਂਦੀ ਆ ਇੱਥੇ ਸੌ ਰੁਪਏ ਨੂੰ ਵੇਚਣੀ, ਉੱਥੇ ਸਾਢੇ ਪੰਜ।
ਪ੍ਰੀਤਪਾਲ ਜੀ, ਕੋਈ ਲਿਖਤੀ ਤਾਂ ਨਹੀਂ ਆਇਆ, ਬਿਆਨ ਆ ਰਹੇ ਨੇ ਕਿ ਲਿਖਤੀ ਤਾਂ ਕਿਤੇ ਨਹੀਂ ਆਇਆ ਕਿ ਇਹ ਬਾਹਰ ਹੋਏਗਾ।
ਮੇਰੇ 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 ਭਰਾ ਜੀ, ਮੇਰੀ ਮੇਰੀ ਗੱਲ ਸੁਣੋ, ਹਜੇ ਡੀਲ ਹੀ ਨਹੀਂ ਸਾਈਨ ਹੋਈ। ਲਿਖਤੀ ਉਦੋਂ ਆਊਗਾ ਨਾ ਜੀ ਜਦੋਂ ਡੀਲ ਟ੍ਰੇਡ ਡੀਲ ਸਾਈਨ ਹੋਊਗੀ। ਉਦੋਂ ਪਹਿਲਾਂ ਤਾਂ ਆਪਾਂ ਐਵੇਂ ਸ਼ੰਕੇ ਕਰੀ ਜਾਈਏ ਤਾਂ ਆਪਦੇ ਮੰਤਰੀਆਂ ਤੇ ਆਪਾਂ ਨੂੰ ਭਰੋਸਾ ਰੱਖਣਾ ਪੈਣਾ ਨਾ ਜੀ। ਹੁਣ ਹਰੇਕ ਮੰਤਰੀ ਲਿਖ ਕੇ ਤਾਂ ਦੇ ਦੋ ਰਿਹਾ ਜੀ ਹਰੇਕ ਬੰਦੇ ਨੂੰ, ਤੇ ਕੱਲ ਨੂੰ ਕੋਈ ਵੀ ਆਊ ਤੇ ਸਾਨੂੰ ਲਿਖ ਕੇ ਦੇ ਦਿਓ। ਇਹ ਤਾਂ ਇੱਕ ਦੇਸ਼ ਤੋਂ ਦੇਸ਼ ਟ੍ਰੇਡ ਡੀਲਸ ਨੇ। ਅੱਜ ਤੁਸੀਂ ਨੋਇਡਾ ਬੈਠੇ ਹੋ, ਇੱਥੇ ਚੰਡੀਗੜ੍ਹ ਦੀ ਸਾਡੀ ਰਾਜਧਾਨੀ ਆ, ਉੱਥੇ ਹੀ ਟੈਕਸਿਸ ਦਾ ਫਰਕ ਹੈਗਾ ਵਾ, ਠੀਕ ਹੈ ਨਾ? ਪੰਜਾਬ 'ਚ ਪੈਟਰੋਲ ਡੀਜ਼ਲ ਦਾ ਰੇਟ ਆਉਂਦਾ, ਚੰਡੀਗੜ੍ਹ ਸਾਡੀ ਰਾਜਧਾਨੀ 'ਚ ਰੇਟ ਲੱਗਾ। ਤਾਂ ਜਿਹੜੀ ਇਹ ਡੀਲਸ ਹੁੰਦੀਆਂ ਦੇਸ਼ ਤੋਂ ਦੇਸ਼ ਹੁੰਦੀਆਂ। ਆਮ ਆਦਮੀ ਪਾਰਟੀ ਦੇ ਸਾਂਸਦ ਨੇ ਰਜਿੰਦਰ ਗੁਪਤਾ ਜੀ, ਉਹ ਵੀ ਸਵਾਗਤ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਇੰਡਸਟਰੀ ਮਿਨਿਸਟਰ ਸੰਜੀਵ ਅਰੋੜਾ ਜੀ, ਉਹ ਵੀ ਸਵਾਗਤ ਕਰ ਰਹੇ ਨੇ।
ਮਤਲਬ ਡੀਲ ਹਾਲੇ ਸਾਈਨ ਨਹੀਂ ਹੋਈ, ਇਹ ਕਹਿਣਾ ਤੁਹਾਡਾ।
ਪਰ ਆਮ ਆਦਮੀ ਪਾਰਟੀ ਦੀ
ਮਨਜੀਤ ਰਾਏ ਵੀ ਕਿਸਾਨ ਆਗੂ ਬਣੇ ਹੋਏ ਨੇ। ਮਨਜੀਤ ਰਾਏ ਜੀ, ਤੁਸੀਂ ਵੀ ਗੱਲ ਸੁਣੀ ਹੋ ਕਿ ਉਹਨਾਂ ਦਾ ਕਹਿਣਾ ਹੈ ਕਿ ਡੀਲ ਹਾਲੇ ਸਾਈਨ ਹੀ ਨਹੀਂ ਹੋਈ, ਕੁਝ ਹੋਇਆ ਹੀ ਨਹੀਂ, ਤੇ ਪਹਿਲਾਂ ਹੀ ਵਿਰੋਧ ਕਿਉਂ ਕੀਤਾ ਜਾ ਰਿਹਾ?
ਗੱਲ ਸੁਣ ਲਿਆ ਕਰੋ ਭਰਾ ਜੀ ਪੂਰੀ।
ਮੈਂ ਇੱਕ ਬੇਨਤੀ ਕਰਾਂ, ਬਨੀਆਵਾਲ ਸਾਹਿਬ ਬੜੇ ਸਿਆਣੇ ਨੇ, ਪਰ ਮੈਂ ਇਹ ਗੱਲ ਕਵਾਂ ਵੀ ਯੂ ਐਸ ਦੇ ਨਾਲ ਇਹਨਾਂ ਦੀ ਡੀਲ ਚੱਲ ਰਹੀ ਹੈ, ਇਹ ਇਹਨਾਂ ਦੇ ਬਿਆਨ ਤੋਂ ਹੀ ਲਾ ਲਈਏ ਵੀ ਜੇ ਡੀਲ ਚੱਲ ਰਹੀ ਹੈ ਜੀ, ਅਜੇ ਸਾਈਨ ਨਹੀਂ ਹੋਈ। ਤੇ ਜਿਹੜੀ ਅਮਰੀਕਾ ਦੀ ਐਗਰੀਕਲਚਰ ਸੈਕਟਰੀ ਹੈ ਬਰੋਕ ਰੋਲਿੰਸ, ਉਹਦਾ ਟਵੀਟ ਆਉਂਦਾ ਹੈ ਤੇ ਅਮਰੀਕਾ ਦੇ ਕਿਸਾਨਾਂ ਨੂੰ ਖੁੱਲੀ ਮੰਡੀ ਭਾਰਤ ਵਿੱਚ ਮਿਲ ਗਈ, ਉਹ ਆਪਣੇ ਪ੍ਰੋਡਕਟ ਲਿਜਾ ਕੇ ਵੇਚੇਗੀ। ਹੁਣ ਮੈਂ ਇੱਕ ਬੇਨਤੀ ਕਰਾਂ, ਉਹਦੇ ਤੇ ਇੱਕ ਵੀ ਬਿਆਨ ਪਿਊਸ਼ ਗੋਇਲ ਜੀ ਦਾ ਦਿਖਾਲ ਦੇਣ, ਸ਼ਿਵਰਾਜ ਜੀ ਦਾ ਦਿਖਾਲ ਦੇਣ ਵੀ ਉਹਦੇ ਜਵਾਬ 'ਚ ਕਿਹਾ ਵੀ ਉਹ ਜਿਹੜੀ ਸੈਕਟਰੀ ਉਹ ਝੂਠ ਬੋਲ ਰਹੀ ਹੈ, ਉਹ ਗਲਤ ਬੋਲ ਰਹੀ ਹੈ। ਨਹੀਂ, ਇਹ ਸਗੋਂ ਹੌਲੀ ਹੌਲੀ ਟਿਕਾ ਰਹੇ ਨੇ ਲੋਕਾਂ ਨੂੰ, ਇਹ ਕਹਿ ਕੇ ਵੀ ਤੁਹਾਡੇ ਤਾਂ ਜੀ ਚਾਵਲ ਉਹ ਤੇ ਬੜਾ ਫਾਇਦਾ ਹੋ ਜਾਣਾ। ਅੱਗੇ ਜਿੱਦਾਂ ਤਿੰਨੋਂ ਕਾਨੂੰਨਾਂ ਦੇ ਫਾਇਦੇ ਸੁਣਾਉਂਦੇ ਸੀ, ਇਹ ਕਹਿ ਰਹੇ ਨੇ ਵੀ ਇਹਦੇ ਤੋਂ ਤਾਂ ਕਿਸਾਨ ਨੂੰ ਵੱਡਾ ਫਾਇਦਾ ਹੋ ਜਾਣਾ, ਸਾਡੇ ਜਦੋਂ ਪ੍ਰੋਡਕਟ ਉੱਧਰ ਜਾਣੇ ਨੇ, ਇੰਡਸਟਰੀ ਨੂੰ ਫਾਇਦਾ ਹੋ ਜਾਣਾ। ਜਦੋਂ ਤੁਹਾਡੇ ਐਗਰੀਕਲਚਰ ਪ੍ਰੋਡਕਟ ਜਿਹੜੇ ਆ ਉਧਰੋਂ ਬਣ ਕੇ ਆ ਜਾਣਗੇ ਅਮਰੀਕਾ ਤੋਂ ਇੱਧਰ, ਜੇ ਤੁਸੀਂ ਇੱਥੇ ਹੀ ਲਾ ਲਓ ਵੀ ਉਹਨਾਂ ਨਾਲ ਸਮਝੌਤਾ ਕਰ ਲਿਆ, ਉਹ ਐਗਰੀਕਲਚਰ ਪ੍ਰੋਡਕਟ ਇੱਥੇ ਆ ਗਏ, ਤੇ ਜਿਹੜਾ ਤੁਹਾਡਾ ਐਗਰੀਕਲਚਰ ਸੈਕਟਰ ਤੋਂ ਇੱਥੇ ਇੰਡਸਟਰੀ ਖਰੀਦ ਰਹੀ ਆ, ਤੁਹਾਡੀ ਜਿਣਸ, ਉਹ ਉਹ ਮੰਨ ਲਓ ਬਿਸਕਟ ਹੀ ਹੈ, ਉਹ ਤੁਹਾਡਾ ਇੱਥੋਂ ਕਣਕ ਤੋਂ ਬਣਦਾ ਆਟਾ ਲੱਗਦਾ, ਉਹ ਤੁਹਾਡੀ ਕਣਕ ਖਰੀਦੀ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਤੁਹਾਡੀ ਕਪਾਹ ਤੋਂ ਜਿਹੜੇ ਕਾਟਨ ਦੇ ਪ੍ਰੋਡਕਟ ਤਿਆਰ ਹੁੰਦੇ ਨੇ, ਤੇ ਉਧਰੋਂ ਜਦੋਂ ਆ ਜਾਏਗਾ ਉਹ ਜ਼ੀਰੋ ਪਰਸੈਂਟ ਟੈਕਸ ਤੇ, ਇਧਰੋਂ ਜਾਏਗਾ ਅਠਾਰਾਂ ਪਰਸੈਂਟ ਟੈਕਸ ਤੇ, ਕਿਸ ਤਰੀਕੇ ਨਾਲ ਫਾਇਦਾ ਗਿਣਾਉਣਗੇ ਇਹ?
ਗੁਰਪ੍ਰੀਤ ਪ੍ਰੀਤਪਾਲ ਜੀ, ਜੀ ਪ੍ਰੀਤਪਾਲ ਜੀ, ਇਹ ਇਹ ਜਿਹੜਾ ਇੱਕ ਬਿਆਨ ਹੈ, ਕਿਉਂਕਿ ਇਹਦੇ ਵਿੱਚ ਮੈਂ ਵੀ ਕਈ ਕਿਸਾਨ ਆਗੂਆਂ ਨਾਲ ਗੱਲ ਕੀਤੀ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਅਮਰੀਕਾ ਦੇ ਵਿੱਚ ਸੈਕਟਰੀ ਵੱਲੋਂ ਬਿਆਨ ਦਿੱਤਾ ਗਿਆ ਹੈ ਉਹਦਾ ਖੰਡਨ ਕਿਉਂ ਨਹੀਂ ਕੀਤਾ ਜਾ ਰਿਹਾ?
ਅਸੀਂ ਇਹ ਕਹਿੰਦੇ ਆ ਫਿਰ ਵੀ ਫਿਰ ਵੀ ਮੇਰੀ ਨਹੀਂ ਤੀਹ ਸੈਕਿੰਡ ਤੀਹ ਸੈਕਿੰਡ, ਹਾਂ, ਉਹਦਾ ਖੰਡਨ ਕਰਨ।
ਪ੍ਰੀਤ
ਇੱਥੇ ਨਾ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਉੱਪਰ ਨਾ ਇਹਨਾਂ ਦੀਆਂ ਜਥੇਬੰਦੀਆਂ ਬਹੁਤ ਇਲਜ਼ਾਮ ਲਾ ਦਿੰਦੀਆਂ, ਅਭੀ ਫਿਰ ਉਹਦਾ ਨਹੀਂ ਖੰਡਨ ਕੀਤਾ ਜਾਂਦਾ। ਰੌਲਾ ਇਹ ਇੱਕ ਕੰਟਰੀ ਦੀ ਉੱਥੋਂ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੁਣ ਤਾਂ ਅਸੀਂ ਕੀ ਲੈਣਾ ਜੀ? ਆਪਣੇ ਦੇਸ਼ ਦੇ ਲੋਕਾਂ ਤੇ ਆਪਣੀ ਦੇਸ਼ ਦੀ ਸਰਕਾਰ ਦੇ ਉੱਪਰ ਭਰੋਸਾ ਰੱਖਣਾ ਪੈਣਾ ਨਾ ਜੀ। ਆਪਾਂ ਕੋਈ ਅਮਰੀਕਾ ਜਾ ਕੇ ਕੁਝ ਵੀ ਬੋਲੀਏ, ਅਸੀਂ ਉਹਦਾ ਇੱਥੇ ਬੈਠ ਕੇ ਖੰਡਨ ਕਰੀ ਜਾਈਏ ਜੀ। ਸਾਡੀ ਤਾਂ ਇਹ ਡੀਲ ਚੱਲਦੀ ਪਈ ਆ।
ਮੇਰੇ ਤੋਂ ਜਵਾਬ ਲੈ ਲਿਓ ਜੀ,
ਉਹ ਆਪ ਉੱਥੇ ਉੱਥੇ ਉਹ ਆਪਦੇ ਲੋਕਾਂ ਨੂੰ ਕੀ ਕਹਿ ਰਹੇ ਨੇ, ਆਪਦੇ ਲੋਕਾਂ ਨੂੰ ਕੀ ਦੱਸ ਰਹੇ ਨੇ। ਜਦੋਂ ਐਗਰੀਮੈਂਟ ਸਾਈਨ ਹੋਊਗਾ ਉਦੋਂ ਆਪਾਂ ਗੱਲ ਕਰੀਏ ਨਾ ਜੀ। ਜਦੋਂ ਤੁਹਾਡੀ ਸਰਕਾਰ ਤੁਹਾਨੂੰ ਇਹ ਗੱਲ ਕਹਿ ਰਹੀ ਹੈ ਕਿ ਐਗਰੀਕਲਚਰ ਸੈਕਟਰ ਤੇ ਡੈਰੀ ਨੂੰ ਪਾਸੇ ਰੱਖਿਆ ਗਿਆ, ਉਹ ਨਹੀਂ ਨਹੀਂ ਅਮਰੀਕਾ ਵਾਲੀ ਬੋਲਦੀ ਆ ਜੀ, ਅਸੀਂ ਤਾਂ ਸਾਨੂੰ ਉਹਦਾ ਖੰਡਨ ਕਰੋ ਜੀ। ਲੈ ਕਮਾਲ ਦੀ ਗੱਲ ਹੋ ਗਈ, ਤੁਸੀਂ ਆਪਦੇ ਲੋਕਾਂ ਦੀਆਂ ਗੱਲਾਂ ਦਾ ਤਾਂ ਖੰਡਨ ਨਹੀਂ ਕਰ ਸਕੇ ਅਜੇ ਤੱਕ। ਸੋ ਗੱਲਾਂ ਉਹ ਨਹੀਂ ਹੁੰਦੀਆਂ, ਮੈਂ ਤਾਂ ਸਪਸ਼ਟਤਾ ਨਾਲ ਕਹਿ ਰਿਹਾ, ਲੋਕਾਂ ਨੂੰ ਗੁੰਮਰਾਹ ਹੋਣ ਦੀ ਲੋੜ ਨਹੀਂ ਹੈਗੀ,
ਮੇਰੇ ਤੋਂ ਜਵਾਬ ਲਿਓ ਜੀ।
ਤੁਸੀਂ ਬੋਲੋ, ਬੋਲੋ, ਬੋਲ ਸਕਦੇ ਹੋ ਤੁਸੀਂ ਰਾਏ ਸਾਹਿਬ।
ਗੁੰਮਰਾਹ ਨਾ ਹੋਣ। ਮੇਰੀ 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 ਗੱਲ ਵਿੱਚ ਕੰਪਲੀਟ ਹੋਊਗੀ, ਮੇਰੀ ਗੱਲ ਕੰਪਲੀਟ ਹੋਣ ਦੋਗੇ?
ਮੈਂ ਮੈਂ ਕਹਾਂਗਾ ਬਨੀਆਵਾਲ ਸਾਹਿਬ ਨੂੰ, ਬਨੀਆਵਾਲ ਸਾਹਿਬ ਤੁਸੀਂ ਲਾਓ ਕਿਹੜਾ ਇਲਜ਼ਾਮ ਲਾਉਣੇ, ਮੈਂ ਖੰਡਨ ਕਰਦਾ ਉਹਦਾ ਜੀ, ਮੈਂ ਕਰਦਾ ਜਿਹੜਾ ਕਹੋ ਖੰਡਨ ਹੈ।
ਰਾਏ ਸਾਹਿਬ ਤੇ ਐਂਕਰ ਸਾਹਿਬ,
ਇਹ ਤੁਸੀਂ ਤੁਸੀਂ ਟਾਰਗੇਟ ਕਰਕੇ ਗੱਲ ਕਰਦੇ ਹੋ, ਆਪਾਂ ਸਹਿਚਾਰ ਨਾਲ ਗੱਲ ਕਰ ਰਹੇ ਹਾਂ, ਜਿਹੜੀ ਲੌਜੀਕਲ ਗੱਲ ਕਰ ਰਹੇ ਹਾਂ।
ਸੁਣ ਲਿਆ ਕਰ, ਗੱਲ ਦੇ ਵਿੱਚ ਟੋਕਾ ਕਰੀ ਜਾਣੀ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਕੋਈ ਫਾਇਦਾ ਨਹੀਂ ਹੁੰਦਾ ਜਦ ਤੱਕ ਗੱਲ ਕੰਪਲੀਟ ਨਾ ਹੋਵੇ।
ਤੁਸੀਂ ਕਰਦੇ ਹੋ ਅਟੈਕ, ਅਟੈਕ ਕਰਕੇ ਗੱਲ ਕਰਦੇ ਹੋ, ਇਹ ਨਾ ਕਰਿਆ ਕਰੋ।
ਬੇਫਜ਼ੂਲ ਦਾ ਰੌਲਾ ਪਵਾਤੇ ਦੇ ਕੋਈ ਫਾਇਦਾ ਨਹੀਂ ਹੁੰਦਾ।
ਜਿਹੜੀ ਗੱਲ ਕਰਨੀ ਆ ਉਹ ਸਿੱਧੇ ਤੌਰ ਤੇ ਕਰੋ। ਕਿਉਂ ਨਾ ਕਰੀਏ, ਯੂਐਸ ਨਾਲ ਤੁਹਾਡੀ ਡੀਲ ਹੋ ਰਹੀ ਆ, ਯੂਐਸ ਦੀ ਜਿਹੜੀ ਐਗਰੀਕਲਚਰ ਸੈਕਟਰ ਹੈਗੀ ਆ ਉਹਦਾ ਉਹਦਾ ਟਵੀਟ ਆਉਂਦਾ ਹੈ,
ਮੈਂ ਫੋਨ ਕਰ ਕਿਹੜੀ ਡੀਲ
ਤਾਂ ਰਾਏ ਸਾਹਿਬ, ਤੁਹਾਨੂੰ ਭਾਰਤ ਸਰਕਾਰ ਤੇ ਭਰੋਸਾ ਨਹੀਂ ਹੈ ਕੀ ਕੀ ਮੰਨੀਏ?
ਕਿਉਂ ਨਾ ਕਰੀਏ ਜੀ? ਕਿਵੇਂ ਕਿਵੇਂ ਭਰੋਸਾ ਕਰੀਏ ਜੀ, ਕਿਵੇਂ ਭਰੋਸਾ ਕਰੀਏ?
ਕੋਈ ਅਮਰੀਕਾ ਚਲੇ ਜਾਣ ਜੀ, ਉਹਦੇ ਨਾਲ ਜਾ ਕੇ ਡੀਲ, ਇਹਨਾਂ ਨੂੰ ਭੇਜ ਦਿਓ ਅਮਰੀਕਾ, ਇਹਨਾਂ ਨੂੰ ਭੇਜ ਦਿਓ ਟਰੰਪ ਕੋਲ, ਇਹਨਾਂ ਨੂੰ ਭੇਜ ਦਿਓ ਟਰੰਪ ਕੋਲ, ਟਰੰਪ ਨਾਲ ਗੱਲ ਕਰ ਆਉਣ ਜੀ ਦੋਨਾਂ ਨੂੰ, ਇਹਨਾਂ ਨੂੰ ਕਿੱਥੇ ਬਿਠਾ ਦਿਆ ਕਰੀਏ ਡੀਲ ਕਰਨ ਤੋਂ ਪਹਿਲਾਂ।
ਇਹਨਾਂ ਨੇ ਬਿਜਲੀ ਬਿੱਲ, ਸੋਧ ਬਿੱਲ ਜਿਹੜਾ ਹੁਣ ਪੱਚੀ ਚ ਲਿਆਂਦਾ ਇਹਦਾ ਬੀਜ ਕਹਿੰਦੇ ਜੀ ਤੁਹਾਡੇ ਸਲਾਹ ਕੀਤੇ ਤੋਂ ਬਿਨਾਂ ਨਹੀਂ ਲਿਆਵਾਂਗੇ। ਇਹ ਕਿਵੇਂ ਕਰੀਏ? ਇਹ ਤਾਂ ਮੁੱਕਰ ਜਾਂਦੇ ਨੇ ਕਰਕੇ, ਇਹ ਬੀਜੇਪੀ ਦੀ ਸਰਕਾਰ ਮੁੱਕਰ ਜਾਂਦੀ ਹੈ ਗੱਲ ਕਰਕੇ, ਕਿਵੇਂ ਭਰੋਸਾ ਕਰੀਏ ਦੱਸੋ? ਇਸ ਕਰਕੇ ਅਸੀਂ ਕਹਿ ਰਹੇ ਹਾਂ ਵੀ ਜਿਹੜੀ ਐਗਰੀਮੈਂਟ ਦੀ ਕਾਪੀ ਆ, ਠੀਕ ਆ, ਉਹ ਇਹਨਾਂ ਦੀ ਬਨੀਆਵਾਲ ਸਾਹਿਬ ਪਹਿਲਾਂ ਵੀ ਬੈਠੇ ਸੀ ਵੀ ਉਹਦੀ ਕਾਪੀ ਜਿਹੜੀ ਆ ਸਾਈਨ ਵਿਖਾ ਦਿਆਂਗੇ, ਸਾਨੂੰ ਵਿਖਾ ਦਿਓ ਜੀ ਰਿਟਰਨ ਚ, ਮੰਨ ਲਾਂਗੇ ਅਸੀਂ। ਅਸੀਂ ਜੇ ਜੇ ਅਸੀਂ ਫਾਲਤੂ ਬੋਲਾਂਗੇ ਆਪਣੀ ਗਲਤੀ ਵੀ ਮੰਨਾਂਗੇ, ਜੇ ਫਾਲਤੂ ਕਵਾਂਗੇ ਤਾਂ।
ਬਸ ਜਦੋਂ ਆਵਾਂਗੇ ਨਾ ਭਰਾ, ਪਹਿਲਾਂ ਹੀ ਕਾਹਦਾ ਰੌਲਾ? ਨਹੀਂ, ਜਦੋਂ ਸਾਈਨ ਹੋ ਜੂ ਉਦੋਂ ਦਿਖਾ ਦਾਂਗੇ, ਜਦੋਂ ਫਾਈਨਲ ਤਾਂ ਹੋਵੇ ਕੁਝ। ਪਹਿਲਾਂ ਹੀ ਪਹਿਲਾਂ ਹੀ ਆਪਾਂ ਰੌਲਾ ਪਾਉਣ ਲੱਗ ਜਾਂਦੇ ਆ।
ਇਹ ਇਹ ਤਾਂ ਕਹੋ ਨਾ ਇਹ ਬਨੀਆਵਾਲ ਸਾਹਿਬ, ਬਨੀਆਵਾਲ ਸਾਹਿਬ ਜੀ ਕਰ ਲਓ, ਕਰ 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 ਲਓ।
ਤੁਹਾਡਾ ਤਾਂ ਮਤਲਬ ਇਹ ਆ ਕਿ ਮੇਰੀ ਮੇਰੀ ਬੇਨਤੀ ਸੁਣ ਲਓ ਰਾਏ ਸਾਹਿਬ, ਮੇਰੀ ਗੱਲ ਵਿੱਚ ਵਿੱਚ ਟੋਕੋ ਨਾ। ਤੁਹਾਡਾ ਤਾਂ ਮਤਲਬ ਇਹ ਹੈ ਕਿ ਕਿਸਾਨ ਜਥੇਬੰਦੀਆਂ ਦੇ ਲੋਕਾਂ ਨੂੰ ਟਰੰਪ ਨਾਲ ਬਿਠਾ ਦਿਆ ਕਰੀਏ ਤੇ ਉਦੋਂ ਫਿਰ ਡੀਲ ਕਰ ਲਿਆ ਕਰਨ। ਤੁਸੀਂ ਤਾਂ ਇਹ ਚਾਹੁੰਦੇ ਹੋ ਜਦੋਂ ਡੀਲ ਜਦੋਂ ਸਾਈਨ ਹੋਊਗੀ।
ਨਹੀਂ, ਅਸੀਂ ਕਹਿੰਦੇ ਆ ਐਗਰੀਕਲਚਰ ਸੈਕਟਰ ਤੇ ਸਾਡੇ ਨਾਲ ਗੱਲ ਕਰੋ, ਕਿਸਾਨਾਂ ਨਾਲ ਗੱਲ ਕਰਕੇ ਡੀਲ ਕਰੋ।
ਨਹੀਂ ਨਹੀਂ ਚਾਹੁੰਦੇ ਹੋ ਸਾਰੇ ਜਾਣੇ।
ਤੁਸੀਂ ਡੀਲ ਉਹ ਲੋਕ ਕਰ ਰਹੇ ਜਿਹੜੇ ਖੇਤੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਤੁਹਾਡਾ।
ਨਹੀਂ, ਅਸੀਂ ਕਰਦੇ ਪਏ ਆ ਜੀ। ਕਿਉਂ ਕਿਉਂ ਨਹੀਂ ਖੇਤੀ ਖੇਤੀ ਦਾ ਵਿੱਚ ਹੈ ਹੀ ਨਹੀਂ। ਤੁਸੀਂ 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 ਉਹ ਮੇਰੇ ਭਰਾ ਜੀ,
ਖੇਤੀ ਸੈਕਟਰ ਵਾਲੇ ਲੋਕਾਂ ਨਾਲ ਡਿਸਕਸ ਕਰਕੇ ਕਰੋ ਡੀਲ ਜੀ, ਚਰਚਾ ਕਰਕੇ ਕਰੋ, ਕੋਈ ਗੱਲ ਨਹੀਂ।
ਤੁਸੀਂ ਤੁਸੀਂ ਲੁਧਿਆਣੇ ਦੀ ਇੰਡਸਟਰੀ ਵਾਲਿਆਂ ਨੂੰ ਆ ਕੇ ਪੁੱਛੋ, ਉਹਦਾ ਉਧਰ ਦੇ ਖੁਸ਼ੀਆਂ ਮਨਾਈ ਜਾਂਦੇ ਕਿ ਸਾਨੂੰ ਚਾਰ ਰੁਪਏ ਵਪਾਰ ਦਾ ਫਾਇਦਾ ਹੋਣ ਜਾ ਰਿਹਾ।
ਨਹੀਂ, ਇੰਡਸਟਰੀ ਇੰਡਸਟਰੀ ਦਾ ਕਰੋ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ।
ਤੁਸੀਂ ਅਤੇ ਫਿਰ ਤੁਸੀਂ ਤੂੰ ਸੁਣ ਮੈਂ ਯਾਰ ਗੱਲ ਹੋਣ ਤੋਂ
ਅਸੀਂ ਕਹਿੰਦੇ ਐਗਰੀਕਲਚਰ ਤੇ ਸਾਡਾ ਡਿਸਕਸ ਕਰੋ, ਐਗਰੀ ਇੰਡਸਟਰੀ ਤੇ ਕਰੋ, ਉਹ ਉਹ ਉਹਨਾਂ ਦਾ ਖੇਤਰ ਹੈ, ਉਹਨਾਂ ਨਾਲ ਤੁਸੀਂ ਡਿਸਕਸ ਕਰੋ ਨਾ ਕਰੋ, ਉਹ ਤੁਹਾਨੂੰ ਵਧਾਈ ਦੇਣ।
ਨਾ, ਮੈਂ ਮੇਰੀ ਗੱਲ ਤਾਂ ਹੋ ਲੈਣ ਦੋ, ਗੱਲ ਤਾਂ ਸੁਣਨਾ ਮੇਰਾ।
ਅਸੀਂ
ਕਹਿ ਰਹੇ ਇੰਡਸਟਰੀ ਨੂੰ ਫਾਇਦਾ ਹੋ ਰਿਹਾ, ਇੰਡਸਟਰੀ ਨੂੰ ਲੈ ਲਓ। ਕਿਸਾਨੀ ਨੂੰ ਅਸੀਂ ਕਹਿ ਰਹੇ ਹਾਂ ਐਗਰੀਕਲਚਰ ਸੈਕਟਰ ਤੇ ਡੈਰੀ ਸੈਕਟਰ ਪਾਸੇ ਕੀਤਾ ਗਿਆ, ਫਿਰ ਆਪਾਂ ਰੌਲਾ ਕਾਹਦਾ ਪਾਉਂਦੇ ਪਏ ਆ ਜੀ? ਤੁਸੀਂ ਆਪ ਹੀ ਉਹੀ ਢੋਲ ਵਜਾਉਣਾ ਸ਼ੁਰੂ ਕਰਤਾ ਜੀ, ਨਹੀਂ ਨਹੀਂ ਨਹੀਂ, ਮਰ ਗਏ ਮਰ ਗਏ ਮਰ ਗਏ, ਹੈ ਵਿੱਚ ਹੈ ਨਹੀਂ ਕੁਝ ਵੀ।
ਨਹੀਂ
ਕੱਲ ਨੂੰ ਜਦੋਂ ਆਜੂਗੀ ਉਦੋਂ ਮਾਫੀ ਮੰਗੋਗੇ ਬੁੱਢਿਆਂ ਨੂੰ?
ਨਹੀਂ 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 ਬਨੀਆਵਾਲ ਸਾਹਿਬ, ਬਨੀਆਵਾਲ ਸਾਹਿਬ, ਤੁਸੀਂ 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 ਬਨੀਆਵਾਲ ਸਾਹਿਬ ਪਹਿਲਾਂ ਹੀ ਕਿਹਾ ਸੀ ਵੀ ਚੌਲ ਵਿਕੂਗਾ, ਇਹਨਾਂ ਦੀ ਕਣਕ ਵਿਕੂਗੀ, ਇਹ ਤੁਸੀਂ ਕਿਹਾ ਵਪਾਰ ਹੋਊਗਾ ਕਣਕ ਤੇ ਚੌਲ ਦਾ, ਉਹ ਤੇ ਫਾਇਦਾ ਹੋਊਗਾ।
ਐਵੇਂ ਐਵੇਂ ਗੱਲਾਂ ਜੀ, ਕੋਈ ਨਾ ਸਿਰ ਨਹੀਂ ਪੈਰ ਨਹੀਂ, ਪਤਾ ਨਹੀਂ ਕਿਹਦੇ ਮਗਰ ਲੱਗ ਕੇ ਤੁਸੀਂ ਤੁਰ ਪੈਂਦੇ ਹੋ ਜੀ। ਅਸੀਂ ਅਸੀਂ ਤੁਹਾਨੂੰ ਟਰੰਪ, ਤੁਸੀਂ ਟਰੰਪ ਨੂੰ ਫੋਨ ਲਾ ਲਓ, ਤੁਹਾਡੀ ਛੇਤੀ ਸੁਣਦਾ ਦਾ ਜੀ।
ਤੁਸੀਂ ਤੁਸੀਂ ਗੱਲ ਜਿਹੜੀ ਹੈ ਨਾ ਕਲੀਅਰ ਕਰੋ, ਸਪਸ਼ਟ ਕਰੋ।
ਉਹ ਬਾਈ ਜੀ ਮੇਰੀ ਗੱਲ ਸੁਣੋ, ਬਾਸਮਤੀ ਭੇਜਦੇ ਆ ਕਿ ਨਹੀਂ ਭੇਜਦੇ ਆਪਾਂ? ਭੇਜਦੇ ਆ ਇੱਥੋਂ।
ਨਹੀਂ, ਕੱਲੀ ਮੈਂ ਬਾਸਮਤੀ ਦੀ ਗੱਲ ਕਰੋ।
ਆਹ ਤੇ ਬਾਸਮਤੀ ਦੀ ਗੱਲ ਕਰਦਾ, ਕਣਕ ਚੌਲ ਸਾਡੇ ਪਹਿਲਾਂ ਹੀ ਪੰਜਾਬ ਦੀ ਪੰਜਾਬ ਦੇ ਐਫ ਸੀ ਆਈ ਖਰੀਦਦੀ ਹੈ, ਆਪਾਂ ਰੌਲਾ ਪਾਈ ਜਾਂਦੇ ਆ।
ਹਾਂ, ਤੁਸੀਂ ਕਣਕ ਕਣਕ ਝੋਨਾ, ਤੁਸੀਂ ਕਹੋ ਵੀ ਕਣਕ ਝੋਨਾ ਬਾਹਰ ਰੱਖਿਆ ਗਿਆ, ਜਿਹੜੀ ਚੀਜ਼ ਜਿਹੜੀ ਚੀਜ਼ ਬਾਹਰ ਰੱਖੀ ਬਨੀਆਵਾਲ ਸਾਹਿਬ, ਕਹੋ ਬਾਹਰ ਰੱਖੀ ਆ ਬਿਲਕੁਲ, ਇਹ ਕਹੋ ਦੱਬ ਕੇ।
ਨਹੀਂ ਉਹ ਬਾਈ ਜੀ ਇੱਕ ਗੱਲ ਸੁਣੋ, ਇੱਕ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ। ਮੈਂ ਇੱਕ ਗੱਲ ਕਹਿ ਰਿਹਾ ਕਿ ਪੰਜਾਬ ਦੀ ਸਰਕਾਰ ਗੁੰਮਰਾਹ ਕਰ ਰਹੀ ਹੈ ਤੁਹਾਡਾ ਨੂੰ, ਠੀਕ ਹੈ? ਮੇਰਾ ਦੱਸਣਾ ਫਰਜ਼ ਹੈ ਕਿ ਸਾਡਾ ਕਣਕ ਤੇ ਝੋਨਾ ਦਾ ਪਹਿਲਾਂ ਹੀ ਐਫ ਸੀ ਆਈ ਖਰੀਦਦੀ ਹੈ।
ਸਾਡਾ ਪੰਜਾਬ ਸਰਕਾਰ ਤੋਂ ਕੁਝ ਨਹੀਂ ਲੈਣਾ ਦੇਣਾ ਜੀ। ਸਾਡਾ ਮਕਸਦ ਹੈ ਕਿ ਕਿਸਾਨ ਦੀ ਜਿੰਦ ਜਿਹੜੀ ਆ ਉਹ ਰੁਲੇ ਨਾ।
ਬਾਈ ਜੀ ਗੱਲ ਸੁਣੋਗੇ? ਗੱਲ ਸੁਣੋਗੇ? ਗੱਲ ਗੱਲ ਸੁਣੋਗੇ?
ਜੀ ਜੀ, ਲਿਆਓ, ਸੁਣਾਓ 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 ਸੁਣਾਓ।
ਗੱਲ ਤਾਂ ਤੁਸੀਂ ਸੁਣਨੀ ਨਹੀਂ ਨਾ, ਅੱਗੇ ਰੌਲਾ ਹੀ ਪਾਈ ਜਾਣਾ, ਉਹਦਾ ਫਾਇਦਾ ਕੋਈ ਨਹੀਂ ਹੁੰਦਾ ਰਾਏ ਸਾਹਿਬ, ਫਿਰ ਤਾਂ ਰੌਲਾ ਪਾਈ ਚੱਲੋ। ਮੈਂ ਇੱਕ ਗੱਲ ਕਹਿ ਰਿਹਾ, ਕਣਕ ਝੋਨਾ ਸਾਡੀ ਖਰੀਦ ਹਿੰਦੁਸਤਾਨ ਦੀ ਸਰਕਾਰ ਕਰਦੀ ਹੈ ਜੀ, ਦਾਣਾ ਦਾਣਾ ਚੱਕਦੀ ਹੈ, ਐਫ ਸੀ ਆਈ ਖਰੀਦਦੀ ਹੈ ਨਾ ਆਪਣਾ, ਠੀਕ ਹੈ? ਮੈਂ ਇਹ ਗੱਲ ਰੱਖ ਰਿਹਾ। ਦੂਜੀ ਸਾਡੀ ਬਾਸਮਤੀ ਦੀ ਪੈਦਾਵਾਰ ਹੁੰਦੀ ਹੈ, ਆਪਾਂ ਐਕਸਪੋਰਟ ਕਰਦੇ ਕਰਦੇ ਆ, ਜਾਂਦੀ ਹੈ ਕਿ ਨਹੀਂ ਜਾਂਦੀ? ਉਹਦੇ ਨਾਲ ਚਾਰ ਰੁਪਏ ਸਾਡੇ ਕਿਸਾਨਾਂ ਨੂੰ ਵੱਧ ਮਿਲ ਜਾਣਗੇ, ਸਾਨੂੰ ਨੁਕਸਾਨ ਕੀ ਹੈ ਜੀ? ਜੇ ਆਪਾਂ ਅਠਾਰਾਂ ਪਰਸੈਂਟ ਸਾਡੇ ਤੇ ਟੈਕਸ ਲੱਗਿਆ, ਅਠਾਰਾਂ ਪਰਸੈਂਟ ਲਾ ਕੇ ਭੇਜਦੇ ਆ, ਆਪਾਂ ਮਾਲ ਭੇਜਣਾ ਕਿ ਆਪਾਂ ਬਿਲਕੁਲ ਹੀ ਕਾਟੀ ਲਾ ਲੈਂਦੇ ਹਾਂ ਕਿ ਹਿੰਦੁਸਤਾਨ ਤੋਂ ਮਾਲ ਵੀ ਕੋਈ ਨਹੀਂ ਜਾਊਗਾ ਬਣ ਕੇ। ਸਾਰਾ ਕੁਝ ਵਪਾਰ ਹੁੰਦਾ, ਕੱਪੜੇ ਦਾ ਵਪਾਰ ਹੁੰਦਾ, ਅੱਗੇ ਬਾਸਮਤੀ ਬਣਦੀ ਆ ਉਹਦਾ ਵਪਾਰ ਹੁੰਦਾ, ਹੋਰ ਪ੍ਰੋਡਕਟਸ ਦਾ ਵਪਾਰ ਹੁੰਦਾ, ਉਹ ਜਾਂਦਾ ਪ੍ਰੋਡਕਟ ਬਣ ਕੇ ਜਾਵੇ, ਸਾਨੂੰ ਕਿਆ ਨੁਕਸਾਨ ਹੈ ਜੀ? ਐਗਰੀਕਲਚਰ ਜਿਹੜਾ ਬੇਸਿਕਲੀ ਆਪਾਂ ਉਗਾ ਰਹੇ ਹਾਂ, ਉਹਦਾ ਕੋਈ ਟ੍ਰੇਡ ਡੀਲ ਨਹੀਂ ਹੋ ਰਹੀ। ਮੈਂ ਸਪਸ਼ਟਤਾ ਨਾਲ ਕਹਿ ਰਿਹਾ ਤੁਹਾਨੂੰ, ਡੇਅਰੀ ਫਾਰਮਿੰਗ ਦੇ ਵਿੱਚ ਦੁੱਧ ਦਾ ਵਪਾਰ ਆਪਣਾ, ਉਹਦੀ ਕੋਈ ਡੀਲ ਨਹੀਂ ਹੋ ਰਹੀ। ਤੇ ਫਿਰ ਆਪਾਂ ਗੱਲ ਕਿਸ ਚੀਜ਼ ਦਾ ਰੌਲਾ ਪਾਈ ਜਾਈਏ? ਮੈਂ ਬਾਸਮਤੀ ਨਾਲ ਗੱਲ ਕਰ ਰਿਹਾ, ਐਗਰੀਕਲਚਰ ਦੇ ਪ੍ਰੋਡਕਟਸ ਅੱਗੇ ਜਾ ਕੇ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਬਣਨੀਆਂ ਉਹ ਇੱਥੋਂ ਬਣ ਕੇ ਜਾਣ, ਤੁਸੀਂ ਉਹਦਾ ਵੀ ਵਿਰੋਧ ਕਰ ਰਹੇ ਹੋ ਜੀ। ਮੇਰੇ ਕਹਿਣ ਦਾ ਭਾਵ ਇਹ ਸੀਗਾ,
ਮੈਂ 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 ਜਵਾਬ ਦੇਵਾਂ ਜੀ।
ਹਾਂ, ਪਰ ਪ੍ਰੀਤਪਾਲ ਜੀ ਇਹ ਕਹਿ ਰਹੇ ਨੇ ਕਿ ਤਿੰਨ ਕ੍ਰਿਸ਼ੀ ਕਾਨੂੰਨਾਂ ਦੇ ਟਾਈਮ ਵੀ ਸਾਨੂੰ ਕਿਹਾ ਸੀ ਕੋਈ ਫਰਕ ਨਹੀਂ ਪਏਗਾ, ਉਸ ਤੋਂ ਬਾਅਦ ਫਿਰ ਸਰਕਾਰ ਨੇ ਆਪ ਹੀ ਵਾਪਸ ਲਏ ਸੀ।
ਮੇਰਾ ਕਹਿਣ ਦਾ ਭਾਵ ਇਹ ਸੀ ਤੁਸੀਂ ਉੱਥੇ ਦੂਜੇ ਲੈ ਲਓ, ਉਹਦਾ ਕੋਈ ਨਹੀਂ, ਉਹ ਤਾਂ ਹੁਣ ਮੈਂ ਕਹਿ ਰਿਹਾ ਜੀ, ਕ੍ਰਿਸ਼ੀ ਕਾਨੂੰਨਾਂ ਦੇ ਵੇਲੇ ਇਹ ਕਹਿੰਦੇ ਸਾਡੇ ਨਾਲ ਗੱਲ ਨਹੀਂ ਹੋਈ, ਹਿੰਦੁਸਤਾਨ ਦੇ ਵਿੱਚ ਕਾਨੂੰਨ ਬਣਨ ਜਾ ਰਿਹਾ, ਬਾਕੀ ਚੀਜ਼ਾਂ ਹੋ ਰਹੀਆਂ। ਕਾਨੂੰਨ ਦੀ ਗੱਲ ਸੀ, ਦੇਸ਼ ਦੇ ਕਾਨੂੰਨ ਦੀ, ਅਸੀਂ ਵੀ ਇਹਨਾਂ ਦੇ ਨਾਲ ਸੀ, ਆਪਾਂ ਉਸ ਚੀਜ਼ ਨੂੰ ਵਾਪਸ ਕਰਾ ਲਿਆ ਜੀ। ਹੁਣ ਇੱਕ ਡੀਲ ਹੋ ਰਹੀ ਆ, ਇੱਕ ਦੂਜਾ ਮੁਲਕ ਸਾਡੇ ਤੋਂ ਸਮਾਨ ਖਰੀਦ ਰਿਹਾ, ਸਾਡਾ ਉਹਦੇ ਵਿੱਚ ਇੰਡਸਟਰੀ ਦਾ ਵੀ ਸਮਾਨ ਜਾ ਰਿਹਾ, ਸਾਡੇ ਪ੍ਰੋਡਕਟ ਬਣ ਕੇ ਜਾ ਰਿਹਾ, ਸਾਡੀ ਬਾਸਮਤੀ ਜਾ ਰਹੀ ਆ, ਹੋਰ ਚੀਜ਼ਾਂ ਜਾ ਰਹੀਆਂ।
ਮੇਰੇ ਤੋਂ ਮੇਰੇ ਤੋਂ ਜਵਾਬ ਲੈ।
ਆਪਾਂ ਜੇ ਉਹ ਵੀ ਨਹੀਂ ਕਰੀਏ, ਇਹ ਵੀ ਕਹੀਏ ਆਪਾਂ ਵਪਾਰ ਹੀ ਨਹੀਂ ਕਰਨਾ ਅਮਰੀਕਾ ਦੇ ਨਾਲ, ਆਪਾਂ ਵਪਾਰ ਨਹੀਂ ਕਰਨਾ ਚਾਈਨਾ ਦੇ ਨਾਲ, ਆਪਾਂ ਵਪਾਰ ਨਹੀਂ ਕਰਨਾ ਅਰਬ ਦੇ ਨਾਲ, ਤਾਂ ਇਹ ਚੀਜ਼ਾਂ ਨਹੀਂ ਨਾ ਚੱਲਦੀਆਂ।
ਹੂੰ ਵਪਾਰ ਨਹੀਂ ਰੋਕਿਆ ਜਾ ਸਕਦਾ।
ਹਰੇਕ ਪੱਖ ਨੂੰ ਦੇਖਣਾ ਪੈਣਾ।
ਮਨਜੀਤ ਰਾਏ ਜੀ, ਇਹਨਾਂ ਦਾ ਕਹਿਣਾ ਹੈ ਕਿ ਵਪਾਰ ਹੋਣ ਦੋ, ਕਿਸਾਨੀ ਹੈ ਹੀ ਨਹੀਂ, ਫਿਰ ਪਹਿਲਾਂ ਹੀ ਇਸ ਚੱਕਰਾਂ 'ਚ ਕਿਉਂ ਪੈਣਾ ਜਦੋਂ ਤੱਕ ਲਿਖਤੀ ਕੁਝ ਨਹੀਂ ਆਇਆ?
ਨਹੀਂ, ਮੇਰੀ ਬੇਨਤੀ ਹੈ ਸਾਡੇ ਬਿਲਕੁਲ, ਮੈਂ ਕਹਾਂਗਾ ਜਿੰਨਾ ਚਿਰ ਰਿਟਨ ਚ ਨਹੀਂ ਆਉਂਦਾ ਓਨਾ ਚਿਰ ਸ਼ੰਕੇ ਆ ਸਾਡੇ, ਉਹ ਫੈਕਟਸ ਹੈ ਨਹੀਂ ਹਲੇ।
ਤੇ
ਅਸੀਂ ਉਹਦੇ ਆਧਾਰ ਤੇ ਗੱਲ ਕਰਾਂਗੇ ਜਿੱਦਣ ਆ ਗਏ ਫੈਕਟ ਸਾਹਮਣੇ ਆ ਗਏ। ਜੇ ਕਿਸਾਨ ਵਿਰੋਧੀ ਹੁੰਦੇ ਫਿਰ ਤਾਂ ਫਿਰ ਫਿਰ ਤਾਂ ਸੜਕਾਂ ਦੇ ਸੜਕਾਂ ਤੇ ਬੈਠੇ ਨਹੀਂ।
ਇਹ ਧਰਨੇ ਤਾਂ ਹੁਣੇ ਸ਼ੁਰੂ ਹੋ ਗਏ, ਧਰਨੇ ਲੱਗਣਾ ਤਾਂ ਸ਼ੁਰੂ ਹੋ ਗਏ।
ਅਸੀਂ ਅਜੇ ਧਰਨੇ ਨਹੀਂ, ਅਜੇ ਮੰਗ ਪੱਤਰ ਦਿੱਤੇ ਨੇ, ਅਜੇ ਇਹ ਕਿਹਾ ਵੀ ਇਹਨੂੰ ਬਾਹਰ ਰੱਖਿਆ ਜਾਵੇ। ਅਸੀਂ ਹੁਣ ਸਾਡੀ ਚੁਣੀ ਹੋਈ ਸਰਕਾਰ ਬਣੀ ਹੈ, ਸਾਹਿਬ ਇਹਦਾ ਜਵਾਬ ਦੇ ਦੇਣਗੇ। ਸਾਡੀ ਚੁਣੀ ਹੋਈ ਸਰਕਾਰ ਹੈ ਭਾਰਤ ਸਰਕਾਰ, ਕੀ ਆਪਣੇ ਸ਼ੰਕੇ ਨਾ ਕੱਢੀਏ, ਉਹਨਾਂ ਨੂੰ ਪੁੱਛੀਏ ਨਾ ਤੇ ਸਾਡੇ ਆ ਸ਼ੰਕੇ ਆ, ਉਹ ਤੇ ਰੌਲਾ ਨਾ ਪਾਈਏ, ਚੁੱਪ ਕਰਕੇ ਬੈਠੇ ਰਹੀਏ। ਇਸ ਕਰਕੇ ਬਣੀਆਵਾਲ ਸਾਹਿਬ, ਜਿਹੜੀ ਪਰਜਾ ਆਵਾਮ ਹੁੰਦੀ ਆ, ਉਹਨੇ ਸੱਤਾਧਾਰੀ ਨੂੰ ਹੀ ਪੁੱਛਣਾ ਵੀ ਆਹ ਸਾਡੇ ਗੱਲ ਆਈ ਨੋਟ ਚ ਪਾਈ, ਕਿਉਂ ਆਈ ਇਹ, ਇਹਦਾ ਜਵਾਬ ਦਿਓ। ਤੁਸੀਂ ਤਾਂ ਕਹਿੰਦੇ ਜਵਾਬ ਹੀ ਨਾ ਮੰਗੋ, ਚੁੱਪ ਕਰਕੇ ਬਹਿ ਜਾਓ ਅੰਦਰ ਹੀ। ਤੇ ਫਿਰ ਜੇ ਇਦਾਂ ਨਾ ਮੰਗਦੇ ਫਿਰ ਤਾਂ ਤਿੰਨੋਂ ਖੇਤੀ ਕਾਨੂੰਨ ਬਿਨਾਂ ਰੱਦ ਹੁੰਦੇ। ਤੁਸੀਂ ਕਹਿ ਰਹੇ ਹੋ ਨਾ ਵੀ ਤੁਸੀਂ ਨਾਲ ਸੀਗੇ, ਤੁਸੀਂ ਤੁਸੀਂ ਕੋਈ ਦਿੱਤਾ ਉਹ ਬਿਆਨ ਮੈਂ ਨਹੀਂ ਕਹਿ ਸਕਦਾ, ਪਰ ਤੁਹਾਡੇ ਵੱਡੇ ਆਗੂ ਸਾਰੇ ਉਹਦੇ ਫਾਇਦੇ ਗਿਣਾਉਣ ਤੇ ਲੱਗੇ ਹੋ ਸੀ, ਜਿਵੇਂ ਹੁਣ ਤੁਸੀਂ ਫਾਇਦੇ ਗਿਣਾ ਰਹੇ ਆ। ਸੋ ਇਸ ਕਰਕੇ ਸਾਨੂੰ ਲਿਖਤੀ ਚਾਹੀਦਾ
ਬਿਲਕੁਲ ਪ੍ਰੀਤਪਾਲ ਜੀ, ਮੈਂ ਇਹਦੇ ਇਸ ਸਵਾਲ ਤੇ ਆਵਾਂਗਾ। ਬਿਲਕੁਲ ਮਨਜੀਤ ਰਾਏ, ਤੁਹਾਡਾ ਸਵਾਲ ਵਾਜਿਬ ਹੈ। ਇੱਕ ਤੁਸੀਂ ਪੰਜਾਬ ਦੀ ਬੀਜੇਪੀ ਸੈਂਟਰ ਨੂੰ ਕਹਿ ਦੇ ਕਿ ਇੱਕ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਸਿੱਧਾ ਕਲੀਅਰ ਕਰ ਦੇਣ ਕਿ ਕਿਸਾਨੀ ਨਹੀਂ ਹੈ, ਕਿਸਾਨ ਆਗੂ ਕਹਿ ਰਹੇ ਫਿਰ ਅਸੀਂ ਚੁੱਪ ਹੋ ਜਾਂਗੇ।
ਬਿਲਕੁਲ ਬਾਹਰ ਇਹ ਤੋਂ। ਹਾਂ,
ਦੇਸ਼ ਦੀ ਪਾਰਲੀਮੈਂਟ 'ਚ ਦਿੱਤਾ ਬਿਆਨ ਛੋਟਾ ਹੁੰਦਾ ਜੀ, ਪੂਰੇ ਦੇਸ਼ ਨੂੰ ਸੰਬੋਧਨ ਕਰਦੇ ਹੋਏ ਛੋਟਾ ਹੁੰਦਾ ਉਹ ਪ੍ਰੈਸ ਕਾਨਫਰੰਸ ਦੀ ਜਗ੍ਹਾ? ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਔਨ ਰਿਕਾਰਡ ਸਟੇਟਮੈਂਟ ਹੈ ਪਿਊਸ਼ ਗੋਇਲ ਜੀ ਦੀ। ਸਮਝੋ ਗੱਲ, ਸਾਡੇ ਲੋਕ ਸਮਝਣ ਨੂੰ ਤਿਆਰ ਨਹੀਂ ਨਾ। ਦੇਸ਼ ਦੀ ਪਾਰਲੀਮੈਂਟ ਦਾ ਰਿਕਾਰਡ ਮਤਲਬ ਇਨ ਬਿਨ ਕਾਨੂੰਨੀ ਤੌਰ ਤੇ ਉੱਪਰ ਵੈਲਿਡ ਆ ਉਹ। ਉਸ ਦੇ ਵਿੱਚ ਇਹ ਸਟੇਟਮੈਂਟ ਦਿੱਤੀ ਹੈ ਪਿਊਸ਼ ਗੋਇਲ ਨੇ ਕਿ ਡੈਰੀ ਸੈਕਟਰ ਤੇ ਐਗਰੀਕਲਚਰ ਸੈਕਟਰ ਉਸ ਤੋਂ ਵੱਖ ਨੇ, ਪ੍ਰੋਡਕਟਸ ਬਣ ਕੇ ਜਾ ਰਹੇ ਨੇ, ਬਾਕੀ ਚੀਜ਼ਾਂ ਬਣ ਕੇ, ਉਸ ਤੇ ਤਾਂ ਗੱਲ ਹੀ ਨਹੀਂ ਕਰਦੇ ਪਏ ਇਹ ਕਿ ਪ੍ਰੋਡਕਟਾਂ ਦੇ ਉੱਪਰ ਵੀ ਜੇ ਆਪਾਂ ਨੂੰ ਦਿੱਕਤ ਹੈਗੀ ਜੀ, ਪ੍ਰੋਡਕਟ ਵੀ ਨਾ ਹੋਣ। ਉਸ ਤੇ ਕਹਿੰਦੇ ਜੀ ਸਾਡੇ ਕੋਲ ਲਿਖਤ ਕੁਝ ਨਹੀਂ ਹੈਗੀ, ਅਸੀਂ ਆਪਦੇ ਸ਼ੰਕੇ ਜ਼ਾਹਰ ਕਰਤੇ। ਰਾਏ ਸਾਹਿਬ, ਬੇਨਤੀ ਇਹ ਆ, ਸਰਕਾਰ ਤੇ ਭਰੋਸਾ ਕਰਨਾ ਸਿੱਖੋ। ਚੁਣੀ ਹੋਈ ਸਰਕਾਰ ਆ ਲੋਕਾਂ ਦੀ, ਪਰ ਤੁਸੀਂ ਇਹ ਨਾ ਕਿਹਾ ਕਰੋ ਕਿ ਸਾਡੀ ਚੁਣੀ ਹੋਈ ਸਰਕਾਰ ਆ। ਤੁਸੀਂ ਤਾਂ ਉਸ ਵੇਲੇ ਸੜਕਾਂ ਤੇ ਸਾਨੂੰ ਰੋਕੀ ਜਾਂਦੇ ਸੀ। ਸਾਡਾ ਕੋਈ ਇੱਥੋਂ ਨੁਮਾਇੰਦਗਾ ਜਿੱਤ ਕੇ ਗਿਆ ਹੁੰਦਾ, ਸ਼ਾਇਦ ਸਾਡੀ ਹੋਰ ਵੱਡੀ ਗੱਲ ਹੁੰਦੀ ਪੰਜਾਬ ਦੀ ਉਸ ਪਰ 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 ਉਦੋਂ ਤੁਸੀਂ ਰਾਹ ਰੋਕ ਕੇ, ਘੇਰੇ ਪਾ ਕੇ ਉਹ ਸਾਨੂੰ ਹੀ ਰੋਕਦੇ ਰਹੇ ਆ, ਪਰ ਅਸੀਂ ਤਾਂ ਅੱਜ ਵੀ ਤੁਹਾਡੇ ਨਾਲ ਖੜੇ ਆ, ਕਿਉਂਕਿ ਸਾਡਾ ਕਿਸਾਨੀ ਕਿੱਤਾ ਹੈਗਾ ਸਾਰਿਆਂ ਦਾ।
ਮੇਰੇ ਤੋਂ ਜਵਾਬ ਲੈ ਲਿਓ ਜਵਾਬ ਲੈ ਲਿਓ।
ਤੁਸੀਂ ਆਪ ਦੀ ਗੱਲ ਨਾ ਕਰਿਆ ਕਰੋ। ਮੈਂ ਉਹੀ ਕਹਿੰਦਾ, ਇਹ ਗੁੰਮਰਾਹ ਕੁਨ ਪ੍ਰਚਾਰਾਂ ਤੋਂ ਥੋੜਾ ਜਿਹਾ ਬਚੀਏ। ਉਹ ਲੋਕ ਜਿਹੜੇ ਤੁਹਾਨੂੰ ਫੀਡ ਕਰਦੇ ਹੈਗੇ ਆ, ਇਹ ਗਲਤ ਜਾਣਕਾਰੀਆਂ ਦਿੰਦੇ ਆ, ਉਹ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਦੇ ਲੋਕ ਕਿ ਗਲਤ ਜਾਣਕਾਰੀਆਂ ਸਿੱਟੋ ਤੇ ਸਾਡੇ ਭੋਲੇ ਭਾਲੇ ਕਿਸਾਨ ਇਨਕਲੂਡਿੰਗ you, ਤੁਸੀਂ ਉਸ ਚੀਜ਼ ਦਾ ਝੰਡਾ ਚੱਕ ਲੈਂਦੇ ਹੋ ਉਹਨਾਂ ਦੇ ਮਗਰ ਲੱਗ ਕੇ, ਉਹ ਗਲਤ ਜਾਣਕਾਰੀ ਪਰਵਾਉਂਦੇ ਨੇ। ਸੋ ਸਾਡਾ ਬੜਾ ਸਪਸ਼ਟਤਾ ਨਾਲ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਦੇਸ਼ ਦੀ ਸਰਕਾਰ ਤੇ ਭਰੋਸਾ ਕਰੋ, ਦੇਸ਼ ਦੇ ਮੰਤਰੀਆਂ ਤੇ ਭਰੋਸਾ ਕਰੋ। ਜਦ ਤੱਕ ਕੋਈ ਚੀਜ਼ ਸਾਹੀਬੰਦ ਨਹੀਂ ਹੋਈ, ਐਗਰੀਮੈਂਟ ਵੀ ਡਰਾਫਟ ਨਹੀਂ ਹੋਇਆ ਹਜੇ ਤੱਕ, ਡਰਾਫਟ ਨਹੀਂ ਹੋਇਆ ਐਗਰੀਮੈਂਟ, ਤੇ ਤਾਂ ਜਦੋਂ ਐਗਰੀਮੈਂਟ ਡਰਾਫਟ ਹੋ ਜਾਊਗਾ ਉਦੋਂ ਆਪਾਂ ਇਸ ਦੇ ਉੱਪਰ।
ਜੀ ਜੀ ਬਿਲਕੁਲ ਬਿਲਕੁਲ। ਤੇ ਡਰਾਫਟ ਹੋਏ ਤੇ ਵਿਸ਼ਵਾਸ ਹੋਏ, ਇਹਦੇ ਤੇ ਕਈ ਹੱਲੇ ਚੀਜ਼ਾਂ ਸਾਹਮਣੇ ਆਣੀਆਂ ਨੇ। ਕਿਸਾਨ ਆਪਣੀ ਗੱਲ ਤੇ ਕੁਝ ਹੋਰ ਕਹਿ ਰਹੇ ਨੇ ਤੇ ਭਾਜਪਾ ਵੱਲੋਂ ਕੁਝ ਕਈ ਗੱਲਾਂ ਕਹੀ ਜਾ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਰਾਏ ਸਾਹਿਬ ਤੇ ਪ੍ਰੀਤਪਾਲ ਜੀ ਸਾਡੇ ਨਾਲ ਜੁੜਨ ਵਾਸਤੇ। ਤੇ ਵਿਚਾਰ ਚਰਚਾ ਅਸੀਂ ਅੱਜ ਇਹ ਕੀਤੀ ਹੈ ਕਿ ਛੱਤ ਜਿਸ ਤਰੀਕੇ ਨਾਲ ਕੇਂਦਰੀ ਖੇਤੀਬਾੜੀ ਮੰਤਰੀ Shivraj Singh Chouhan ਦਾ ਬਿਆਨ ਹੁਣ ਸਾਹਮਣੇ ਆਉਂਦਾ ਹੈ ਕਿ ਇਹਦੇ ਵਿੱਚ ਡੇਅਰੀ ਤੇ ਕਿਸਾਨਾਂ ਨੂੰ ਕੋਈ ਖਤਰਾ ਨਹੀਂ ਹੈ, ਬਾਹਰ ਰੱਖਿਆ ਗਿਆ। ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਚੀਜ਼ ਹੁਣ ਇਹ ਕਿਹਾ ਜਾ ਰਿਹਾ ਕਿ ਪਿਊਸ਼ ਗੋਇਲ ਵੱਲੋਂ ਵੀ ਇਹ ਕਿਹਾ ਗਿਆ ਕਿ ਇਹਦੇ ਵਿੱਚ ਡੇਅਰੀ ਪ੍ਰੋਡਕਟ ਤੇ ਕਿਸਾਨੀ ਨੂੰ ਬਾਹਰ ਰੱਖਿਆ ਗਿਆ, ਪਰ ਕਿਸਾਨ ਆਗੂਆਂ ਦਾ ਇਹੀ ਕਹਿਣਾ ਹੈ ਕਿ ਕਿਤੇ ਨਾ ਕਿਤੇ ਹੁਣ ਇਸ ਪੂਰੇ ਜੋ ਕੁਝ ਬਿੱਲ ਟ੍ਰੇਡ ਡੀਲ ਹੋ ਰਹੀ ਹੈ, ਇਹਦੇ ਵਿੱਚ ਇੱਕ ਰਿਟਨ ਦੇ ਵਿੱਚ ਸਾਨੂੰ ਦੇ ਦਿੱਤਾ ਜਾਏ। ਇਸ ਕਰਕੇ ਅਸੀਂ ਉਸ ਤਰੀਕੇ ਨਾਲ ਅੱਗੇ ਗੱਲ ਗੱਲਾਂ ਕਰਕੇ ਫਿਰ ਕਿਸਾਨ ਆਗੂ ਆਪਸ ਦੇ ਵਿੱਚ ਚਰਚਾ ਕਰ ਲੈਣ। ਫਿਲਹਾਲ ਇਹ ਚਰਚਾ ਦੀ ਅਸੀਂ।